ਓ ਸੇਵਕੋ, ਅੱਜ ਗੱਲ ਕਰਨ ਲੱਗਿਆ ਉਹ ਸੱਚੇ ਸਾਧੂਆਂ ਦੀ, ਸੰਤ ਮਹਾਤਮਾ ਦੀ ਗੱਲ ਕਰਨ ਲੱਗਿਆ। ਇੱਕ ਵਾਰ ਇੱਕ ਪਾਪੀ ਬੰਦਾ ਜਿਹਨੇ ਜ਼ਿੰਦਗੀ 'ਚ ਪੂਰੇ ਪਾਪ ਕਰੇ ਸੀ, ਉਹ ਆਪਣੇ ਦਰਾਂ ਦੇ ਵਿੱਚ ਖੜਾ ਹੁੰਦਾ ਹੈ। ਇੱਕ ਸੱਚੇ ਸਾਧੂ ਉੱਥੋਂ ਦੀ ਲੰਘ ਰਹੇ ਹੁੰਦੇ ਨੇ, ਉਹਨਾਂ ਦੀ ਮੰਡਲੀ ਲੰਘ ਰਹੀ ਹੁੰਦੀ ਹੈ। ਉਹਨਾਂ ਦੇ ਚਰਨਾਂ ਦੀ ਧੂੜ ਉੱਡ ਕੇ ਉਸ ਪਾਪੀ ਬੰਦੇ ਤੇ ਪੈ ਜਾਂਦੀ ਹੈ। ਤਾਂ ਕੁਝ ਸਮੇਂ ਬਾਅਦ ਉਹ ਮਰ ਜਾਂਦਾ ਹੈ, ਮਰ ਕੇ ਧਰਮਰਾਜ ਕੋਲੇ ਚਲਿਆ ਜਾਂਦਾ ਹੈ। ਤਾਂ ਉਹਦਾ ਬਹੀ ਖਾਤਾ ਫਰੋਲਿਆ ਜਾਂਦਾ ਹੁੰਦਾ ਹੈ, ਤਾਂ ਉੱਥੇ ਸਾਰੀ ਲਕੀਰ ਸਾਫ਼ ਹੋ ਜਾਂਦੀ ਹੈ। ਜਦੋਂ ਬਹੀ ਖਾਤਾ ਫਰੋਲਿਆ ਜਾਂਦਾ ਹੈ, ਕਹਿੰਦੇ ਮੈਨੂੰ ਸਵਰਗਾਂ 'ਚ ਭੇਜ ਦਿਓ, ਪਰ ਕੀਤੇ ਤਾਂ ਇਹਨੇ ਜ਼ਿੰਦਗੀ 'ਚ ਪਾਪ ਹੀ ਨੇ। ਉਹ ਕਹਿੰਦਾ ਵੀ ਇਹ ਕੀ ਮਤਲਬ ਹੋਇਆ, ਮੈਂ ਤਾਂ ਜ਼ਿੰਦਗੀ 'ਚ ਕੋਈ ਪੁੰਨ ਹੀ ਨਹੀਂ ਕਰਿਆ। ਉਹ ਕਹਿੰਦੇ ਤੈਂ ਤਾਂ ਪੁੰਨ ਕਰਿਆ ਨਹੀਂ, ਇੱਕ ਵਾਰ ਤੂੰ ਆਪਦੇ ਦਰਾਂ 'ਚ ਖੜਾ ਸੀ ਤਾਂ ਸਾਧੂ ਮੰਡਲੀ ਲੰਘੀ ਸੀ, ਉਹਨਾਂ ਦੇ ਚਰਨਾਂ ਦੀ ਧੂੜ ਤੇਰੇ ਉੱਡ ਕੇ ਪੈ ਗਈ, ਜਿਹਨੇ ਤੇਰੀ 84 ਕੱਟਤੀ। ਸੋ ਚਰਨਾਂ ਦੀ ਧੂੜ ਆ ਜਿਹੜੀ ਸਾਧੂਆਂ ਦੀ, ਉਹ ਵੀ 84 ਕੱਟ ਦਿੰਦੀ ਹੈ। ਸੰਤਾਂ ਨੂੰ ਕਦੇ ਮੰਦਾ ਚੰਗਾ ਨਾ ਬੋਲੋ, ਜੇ ਕੁਛ ਪਾਉਣਾ ਨਹੀਂ ਜਾਂ ਕੁਛ ਕਹਿਣਾ ਨਹੀਂ ਤਾਂ ਚੁੱਪ ਕਰ ਜਾਓ, ਉਹਨਾਂ ਨੂੰ ਮੰਦਾ ਚੰਗਾ ਨਾ ਬੋਲੋ। ਅਜਿਹੀ ਕਵਿਤਾ ਇੱਕ ਸੰਤਾਂ ਦੇ ਪਰਤਾਹੇ ਪਾਠਕ ਭਰਾ ਧਨੌਲੇ ਵਾਲੇ ਪੇਸ਼ ਕਰਨ ਲੱਗੇ ਨੇ, ਲਓ ਧਿਆਨ ਦਿਓ।
ਹੋ ਕਾਫ ਕੱਚੀਏ ਦੇਹੀਏ ਬਿਨਸ ਜੇਗੀ,
ਓ ਬੱਲੇ ਵੀ ਬੱਲੇ।
ਜਦੋਂ ਅੱਗ ਦੀ ਮਿਲੂ ਖੁਰਾਕ ਤੈਨੂੰ, ਤੁਲ ਜਾਏਗੀ ਪੂਰੀਆਂ ਕੀਮਤਾਂ ਤੇ। ਜਦੋਂ ਮੁੱਕ ਗਈ ਕਿਸੇ ਦੀ ਝਾਕ ਤੈਨੂੰ, ਨੱਕ ਰਗੜ ਲੈ ਗੁਰਾਂ ਦੇ ਦਰ ਉੱਤੇ, ਨਜ਼ਰ ਫੇਰ ਕੇ ਕਰਨਗੇ ਪਾਕ ਤੈਨੂੰ। ਬਣ ਜਾ ਭੀਲਣੀ ਸਾਹਿਬ ਦੀ ਯਾਦ ਅੰਦਰ, ਰਾਮ ਨਾਮ ਦੀ ਸੁਣੂਗੀ ਹਾਕ ਤੈਨੂੰ, ਰਾਮ ਨਾਮ ਦੀ ਸੁਣੂਗੀ ਹਾਕ ਤੈਨੂੰ।
ਹੋ ਕਦੇ ਕੀਤਾ ਨਾ ਸ਼ੁਕਰ ਉਸ ਦਾ, ਜਿਹਦੇ ਕਰਕੇ ਨੇ ਸਾਹ ਚੱਲਦੇ। ਮਾੜੀ ਕਿਸਮਤ ਰਹਿਣ ਕੋਸਦਾ, ਰੱਬ ਭੁੱਲ ਜਾਣ ਵਿੱਚ ਪਲ ਦੇ। ਮਾੜੀ ਕਿਸਮਤ ਰਹਿਣ ਕੋਸਦਾ, ਰੱਬ ਭੁੱਲ ਜਾਣ ਵਿੱਚ ਪਲ ਦੇ।
ਹੋ ਸੇਵਾ ਸੰਤਾਂ ਦੀ ਕਰ ਲਾ ਤੂੰ, ਗੱਲ ਸਮਝੀ ਨਾ ਹਾਸੀ ਬੰਦਿਆ। ਧੂੜ ਸਾਧੂਆਂ ਦੇ ਚਰਨਾਂ ਦੀ ਕੱਟਦੀ 84 ਬੰਦਿਆ, ਧੂੜ ਸਾਧੂਆਂ ਦੇ ਚਰਨਾਂ ਦੀ ਕੱਟਦੀ 84 ਬੰਦਿਆ।
ਹੋ ਪੰਜ ਤੱਤਾਂ ਪਿੱਛੇ ਲੱਗ ਕਾਸ ਨੂੰ, ਪਾਪਾਂ ਨੂੰ ਕਮਾਈ ਜਾਨਾ ਏ। ਸਾਧੂ ਫੱਕਰਾਂ ਨੂੰ ਮੰਦਾ ਬੋਲ ਕੇ, ਰਾਹ ਨਰਕਾਂ ਦੇ ਜਾਈ ਜਾਨਾ ਏ। ਸਾਧੂ ਫੱਕਰਾਂ ਨੂੰ ਮੰਦਾ ਬੋਲ ਕੇ ਰਾਹ ਨਰਕਾਂ ਦੇ ਜਾਈ ਜਾਨਾ ਏ।
ਉਹ ਸਾਧੂ ਚਰਨਾਂ ਦੇ ਵਿੱਚ ਬੈਠ ਜਾ, ਨਾਲ ਕੁੰਭ ਅਤੇ ਕਾਸੀ ਬੰਦਿਆ। ਧੂੜ ਸਾਧੂਆਂ ਦੇ ਚਰਨਾਂ ਦੀ, ਤੇਰੀ ਕੱਟ ਦੂ 84 ਬੰਦਿਆ। ਧੂੜ ਸਾਧੂਆਂ ਦੇ ਚਰਨਾਂ ਦੀ, ਕੱਟਦੀ 84 ਬੰਦਿਆ।
ਹੋਇਆ ਦੌਲਤਾਂ ਤੇ ਸ਼ੌਹਰਤਾਂ ਨੂੰ ਇੱਥੇ ਛੱਡ ਤੁਰ ਜੇਗਾ, ਖੌਰਾ ਕਦੋਂ ਭੌਰ ਉੱਡ ਜਾਣਾ ਏ, ਡਲੀ ਲੂਣ ਵਾਂਗੂ ਖੁਰ ਜੇਗਾ। ਖੌਰਾ ਕਦੋਂ ਭੌਰ ਉੱਡ ਜਾਣਾ ਏ, ਡਲੀ ਲੂਣ ਵਾਂਗ ਖੁਰ ਜੇਗਾ।
ਹੋ ਭੁੱਲ 36 ਪਕਵਾਨ ਜਾਏਗਾ, ਛਕੀ ਮੰਨੀ ਜਦੋਂ ਵਾਸੀ ਬੰਦਿਆ। ਧੂੜ ਸਾਧੂਆਂ ਦੇ ਚਰਨਾਂ ਦੀ, ਕੱਟਦੀ 84 ਬੰਦਿਆ। ਧੂੜ ਸੰਤਾਂ ਦੇ ਚਰਨਾਂ ਦੀ, ਕੱਟਦੀ 84 ਬੰਦਿਆ।
ਹੋ ਤੇਰੀ ਹਾਲਤ ਮਿਰਗ ਵਰਗੀ, ਜਿਹੜਾ ਫਿਰੇ ਕਸਤੂਰੀ ਭਾਲਦਾ, ਉਹਦੇ ਮਨ ਦੀ ਭਟਕਣਾ ਹੀ ਕਾਲ ਵਣ ਦੀ ਸ਼ਿਕਾਰੀ ਜਾਲਦਾ। ਉਹਦੇ ਮਨ ਦੀ ਭਟਕਣਾ ਹੀ ਕਾਲ ਬਣ ਦੀ ਸ਼ਿਕਾਰੀ ਜਾਲਦਾ।
ਉਹ ਤੂੰ ਫਸ ਗਿਆ ਵਿੱਚ ਜਾਲ ਦੇ, ਫੜੀ ਮਨ ਨੇ ਉਦਾਸੀ ਬੰਦਿਆ। ਧੂੜ ਸਾਧੂਆਂ ਦੇ ਚਰਨਾਂ ਦੀ, ਕੱਟਦੀ 84 ਬੰਦਿਆ। ਧੂੜ ਸਾਧੂਆਂ ਦੇ ਚਰਨਾਂ ਦੀ, ਤੇਰੀ ਕੱਟ ਦੂ 84 ਬੰਦਿਆ।
ਹੋ ਨਿੱਤ ਆਵਾ ਤਵਾ ਰਹਿਣ ਬੋਲਦਾ, ਕਦੇ ਧੂਣੀਆਂ ਨੂੰ ਤਾਪ ਦੇਖ ਲੈ, ਪਰ ਠੰਡਾ ਜਲ ਪਾਈ ਸਿਰ ਤੇ, ਕੀ ਪਖੰਡ ਇਹ ਆਪ ਦੇਖ ਲੈ। ਪਰ ਠੰਡਾ ਜਲ ਪਾਈ ਸਿਰ ਤੇ, ਕੀ ਪਖੰਡ ਇਹ ਆਪ ਦੇਖ ਲੈ।
ਉਹ ਕਹਿਣੀ ਕਰਨੀ ਚ ਫਰਕ ਹੁੰਦਾ, ਐਵੇਂ ਮੁੱਖੋ ਜਾਨਾ ਪਾਖੀ ਬੰਦਿਆ। ਧੂੜ ਸਾਧੂਆਂ ਦੇ ਚਰਨਾਂ ਦੀ, ਤੇਰੀ ਕੱਟ ਦੂ 84 ਬੰਦਿਆ। ਧੂੜ ਸਾਧੂਆਂ ਦੇ ਚਰਨਾਂ ਦੀ, ਕੱਟਦੀ 84 ਬੰਦਿਆ।
ਹੋ ਸਾਧੂ ਰੱਬ ਦੇ ਪਿਆਰੇ ਹੁੰਦੇ ਨੇ, ਸਾਧੂ ਰੱਬ ਦੇ ਪਿਆਰੇ ਹੁੰਦੇ ਨੇ, ਰੱਬ ਇਹਨਾਂ ਦੀ ਨਾ ਗੱਲ ਮੋੜਦਾ। ਮੁਖੋਂ ਸਾਧੂਆਂ ਨੂੰ ਮੰਦਾ ਬੋਲੇ ਜੋ, ਉਸ ਦਾ ਇਹ ਹੰਕਾਰ ਤੋੜਦਾ। ਮੁਖੋਂ ਸਾਧੂਆਂ ਨੂੰ ਮੰਦਾ ਬੋਲ ਜੋ, ਰੱਬ ਉਸ ਦਾ ਹੰਕਾਰ ਤੋੜਦਾ।
ਹੋ ਖੁਦ ਕਰਦਾ ਅਕਾਲ ਪੁਰਖ ਸੱਚੇ ਸਾਧੂਆਂ ਦੀ ਰਾਖੀ ਬੰਦਿਆ, ਧੂੜ ਸਾਧੂਆਂ ਦੇ ਚਰਨਾਂ ਦੀ ਕੱਟਦੀ 84 ਬੰਦਿਆ, ਧੂੜ ਸੰਤਾਂ ਦੇ ਚਰਨਾਂ ਦੀ ਕੱਟਦੀ 84 ਬੰਦਿਆ।
ਹੋ ਸਾਧੂ ਸੰਤਾਂ ਦੀ ਕਿਰਪਾ ਹੈ, ਤਿੰਨੇ ਪਾਠਕ ਭਰਾ ਜੋ ਗਾਉਂਦੇ ਨੇ। ਜਿੱਥੇ ਸਾਧੂਆਂ ਦਾ ਸੰਗ ਮਿਲ ਜੇ, ਉਹ ਸੀਸ ਨੂੰ ਝੁਕਾਉਂਦੇ ਨੇ। ਜਿੱਥੇ ਸਾਧੂਆਂ ਦਾ ਸੰਗ ਮਿਲ ਜੇ, ਉੱਥੇ ਸੀਸ ਨੂੰ ਝੁਕਾਉਂਦੇ ਨੇ।
ਉਹ ਸਾਧੂ ਕਿੰਨੀ ਪਾਵਰ ਦੇ ਮਾਲਕ, ਪੜ੍ਹੀ ਸਾਧੂਆਂ ਦੀ ਸਾਖੀ ਬੰਦਿਆ, ਧੂੜ ਸਾਧੂਆਂ ਦੇ ਚਰਨਾਂ ਦੀ ਕੱਟਦੀ 84 ਬੰਦਿਆ, ਧੂੜ ਸਾਧੂਆਂ ਦੇ ਚਰਨਾਂ ਦੀ ਕੱਟਦੀ 84 ਬੰਦਿਆ।
ਲਓ ਜੀ, ਇੰਨਾ ਕੁਝ ਕਹਿੰਦੇ ਹੋਏ ਖਿਮਾ ਜਾਚਕ ਆਂ, ਸਾਧੂ ਸੰਤ ਮਹਾਤਮਾ ਨੂੰ ਸੀਸ ਝੁਕਾਉਣੇ ਆ। ਧੰਨਵਾਦ।